ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬੜਬਰ ਦੋਸਤੋ ਇਹਦੇ ਬਿਲਕੁਲ ਨੇੜੇ ਹੈ। ਹਾਈਵੇ ਦੀ ਜੇ ਗੱਲ ਕਰਦੇ ਹਾਂ ਤੇ ਜਿਹੜਾ ਸੰਗਰੂਰ ਬਰਨਾਲੇ ਵਾਲਾ ਹਾਈਵੇ ਹੈ, ਉਹ ਇਸ ਪਿੰਡ ਦੇ ਕੋਲ ਦੀ ਲੰਘਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਪ੍ਰਦੀਪ ਤੇ ਸਮਰਾ ਡੇਅਰੀ ਫਾਰਮ, ਇੱਥੇ ਬਹੁਤ ਸਾਰੀਆਂ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ 'ਚ ਗਾਵਾਂ ਕੁਛ ਦਿਖਾਊਂਗਾ ਤੇ ਇਹ ਤੋਂ ਬਿਨਾਂ ਕੁਛ ਹੀਫਰ ਬਾਈ ਕੋਲ ਆਈਆਂ। ਗੱਭਣ ਹੀਫਰ ਹੈ, ਮਤਲਬ ਜਿਨ੍ਹਾਂ ਦਾ ਕੋਈ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਇਸ ਤਰ੍ਹਾਂ ਦਾ ਟਾਈਮ ਬਾਕੀ ਹੈ। ਤੁਸੀਂ ਵਹਿੜਾਂ ਦੇਖੋਗੇ ਬਹੁਤ ਸੋਹਣੀਆਂ, ਇਧਰ ਖੁੱਲੀਆਂ ਹੀ ਛੱਡ ਰੱਖੀਆਂ। ਇਹ ਤੁਹਾਨੂੰ ਲਾਸਟ ਤੇ ਦਿਖਾਊਂਗਾ, ਉਹ ਤੋਂ ਪਹਿਲਾਂ ਤੁਹਾਨੂੰ ਦਿਖਾਊਂਗਾ ਗਾਵਾਂ ਜਿਹੜੀਆਂ ਦੁੱਧ ਵਾਲੇ ਪੱਖ ਤੋਂ ਛੇਤੀ ਤਿਆਰ ਹੋ ਜਾਣਗੀਆਂ। ਆਓ ਡਿਟੇਲ ਪੁੱਛੀਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਣੇ ਕੋਲ ਗਾਵਾਂ ਵੀ ਕਾਫੀ ਹੈ ਤੇ ਕੁਝ ਹੀਫਰ ਵੀ ਆਈਆਂ ਹਨ।
ਹੀਫਰ ਬਾਈ 8 ਦਾ ਹੀਫਰ ਨੇ ਬਾਈ ਜੀ।
ਠੀਕ ਹੈ।
ਮੇਨ ਗੱਲ ਇਹ ਹੁੰਦੀ ਵੀ ਆਪਾਂ ਸ਼ੁਰੂ ਤੋਂ ਆਪਣੀ ਚਲੋ ਇਹ ਆਦਤ ਹੀ ਆ ਵੀ ਜਿਹੜੇ ਮਾਲਕ ਦੀ ਡਿਟੇਲ ਆ ਪਿੱਛੋਂ ਆਪਾਂ ਉਹੀ ਦੇਣੀ ਆ।
ਠੀਕ ਹੈ।
ਬਾਕੀ ਜਿਹੜੇ ਚਲੋ ਸੱਜਣ ਹੁਣ ਆਪਣੇ ਕੋਲੇ ਫਾਰਮ ਤੇ ਆਉਂਦੇ ਨੇ ਰੂਟੀਨ 'ਚ, ਉਹ ਤਾਂ ਪਤਾ ਲੱਗ ਹੀ ਜਾਂਦਾ ਅਗਲੇ ਨੂੰ, ਕਿਉਂਕਿ ਆਪਣੀ ਸੋਚ ਇਹ ਹੁੰਦੀ ਆ ਵੀ ਹਮੇਸ਼ਾ ਕੰਮ ਜਿਹੜਾ ਇੱਕ ਨੰਬਰ ਕੀਤਾ ਜਾਵੇ।
ਠੀਕ ਹੈ।
ਬਾਕੀ ਇਹ ਦੇਖੋ ਕਰਮ ਵਾਲੇ ਸਾਹਾਂ ਵਾਲੇ ਜਾਨਵਰ ਨੇ ਹਨਾ ਬਾਈ, ਕਈ ਵਾਰ ਹੋ ਵੀ ਜਾਂਦਾ ਕੋਈ ਮਾੜਾ ਮੋਟਾ।
ਠੀਕ ਹੈ। ਤੇ ਆਪਾਂ ਸ਼ੁਰੂਆਤ ਇਧਰੋਂ ਕਰ ਲੈਂਦੇ ਆ ਬਾਈ।
ਹਾਂ ਬਾਈ, ਇਹ ਵਹਿੜਾਂ ਨੇ ਬਾਈ ਜਿਹੜੀਆਂ ਆ ਤਾਂ ਵੱਛੀ ਦਾ ਹਫਤਾ ਰਹਿੰਦਾ।
ਠੀਕ ਹੈ।
ਤੇ ਆਪਾਂ ਤੋਰ ਕੇ ਦਿਖਾ ਦਾਂਗੇ ਇਹ ਵੱਛੀ ਇਹਦੇ। ਬਾਕੀ ਬਾਈ ਰਹਿ ਗਏ ਵੀ 10-10 ਦਿਨਾਂ 'ਚ ਵਹਿੜਾਂ ਇਹ ਸੂਣ ਵਾਲੀਆਂ।
ਰੇਟ ਕੱਲੀ ਕੱਲੀ ਦਾ ਹੋਊਗਾ?
ਰੇਟ ਬਾਈ ਸਾਰੀਆਂ ਦਾ ਦੱਸਾਂਗੇ ਆਪਾਂ।
ਠੀਕ ਹੈ।
ਬਾਕੀ ਤਕਰੀਬਨ ਜਿੰਨੇ ਵਹਿੜਾਂ ਆਪਾਂ ਬਾਹਰ ਦਿਖਾਵਾਂਗੇ, ਇਹ ਸਾਰੀਆਂ 10 ਤੋਂ 15 ਦਿਨਾਂ 'ਚ ਸੂਣ ਵਾਲੀਆਂ।
ਠੀਕ ਹੈ, ਪਹਿਲੇ ਨੰਬਰ ਵਾਲੀ ਖੋਲ ਲਾ ਬਾਈ, ਮੈਟ ਦੇ ਉੱਪਰ ਉੱਪਰ ਲਈ ਜਾਈਂ ਬਾਈ।
7 ਦਿਨ ਦੱਸਿਆ ਬਾਈ ਆਪਾਂ ਨੂੰ।
ਠੀਕ ਹੈ। ਸੋ ਦੋਸਤੋ ਦੇਖੋ ਵੈੜ ਬਹੁਤ ਸੋਹਣੇ ਹਵਾਨੇ ਦੀ ਬਣਾਵਟ ਵਾਲੀ ਹੈ, ਫਿਕਸ ਜਿਹਾ ਹਵਾਨਾ, ਆਕਾਰ ਵੱਡਾ ਰੱਖੂਗੀ। ਪ੍ਰਦੀਪ, ਰੇਟ ਬੋਲ ਦੀਂ ਬਾਈ।
ਰੇਟ ਬਾਈ ਇਹ ਆਪਾਂ ਪਰਚੇਜ ਤਾਂ ਦੋ ਇਕੱਠੀਆਂ ਕੀਤੀਆਂ ਫਾਰਮ ਚੋਂ। ਇਹ ਵੱਛੀ ਬਾਈ ਆਪਾਂ 1,30,000 ਰੁਪਏ ਦੀ ਵੱਛੀ ਦੇਵਾਂਗੇ।
ਠੀਕ ਹੈ।
ਤੇ ਇਹਦੀ ਮਾਲਕਾਂ ਨੇ ਜਿਹੜੀ ਫਾਰਮ ਦੀ ਰਿਪੋਰਟ ਆ, ਉਹ 28 ਕਿਲੋ ਦੁੱਧ ਦੀ ਬਾਈ ਦਿੱਤੀ ਆ ਆਪਾਂ ਨੂੰ। ਵੀ ਜੇ ਆਪਾਂ ਕਹੀਏ ਹੁਣ ਇਹਦਾ ਅਡਰ ਦੇਖ ਕੇ ਆਪਾਂ ਕਹਿ ਦਈਏ 40 ਦੂ, ਨਹੀਂ ਬਾਈ। ਬਾਕੀ ਬਾਈ ਦੇਖ, ਆਪਣੇ ਨਾਲੋਂ ਸਾਰੇ ਸੱਜਣ ਸਮਝਦਾਰ ਆ।
ਸਹੀ ਹੈ।
ਵੀ ਜਿੰਨੇ ਵੀ ਜਾਨਵਰ ਆ ਸਾਰੇ ਬਰੀਡ ਕੁਆਲਿਟੀ ਵਾਲੇ ਆ, ਰਿਕਾਰਡ ਵਾਲੇ ਜਾਨਵਰ ਆ। ਵੀ ਨਾਰਮਲ ਦੁੱਧ ਬਾਈ ਅੱਗੇ ਮੌਸਮ ਦੇ ਹਿਸਾਬ ਨਾਲ ਇਹ 30 ਕਿਲੋ ਦੁੱਧ ਤੋਂ ਪਲੱਸ ਪਾ ਦੂਗੀ।
ਠੀਕ ਹੈ।
ਕਿਉਂਕਿ ਬਾਈ ਬਰੀਡ ਬਹੁਤ ਆ।
ਸਹੀ ਹੈ। ਸੋ ਦੋਸਤੋ ਫਿਕਸ ਜਿਹਾ ਹਵਾਨਾ ਤੇ ਸੋਹਣਾ ਸਟਰਕਚਰ ਹੈ ਵੈੜ ਦਾ। ਦੇਖੋ ਤੁਸੀਂ ਵਿਚਾਲੇ ਵਿਚਾਲੇ ਤੁਰਨ ਦੇ ਬਾਈ ਮੈਟ ਦੇ। ਸੋ ਸੋਹਣੇ ਤਰੀਕੇ ਨਾਲ ਤੁਹਾਨੂੰ ਗਾਵਾਂ ਦਿਖਾ ਸਕੀਏ।
ਹੌਲੀ ਤੁਰ। ਚਾਹੇ ਵੀਰੇ ਕੋਈ ਫਾਰਮ ਵਾਲਾ ਲੈ ਜੇ, ਤਕਰੀਬਨ ਸਾਰੇ ਜਾਨਵਰਾਂ ਦੇ ਮੁੱਠੀ ਮੁੱਠੀ ਦੀ ਥਣ ਨੇ।
ਸਹੀ ਹੈ।
ਤਾਂ ਥਣਾਂ ਦਾ ਅੱਗੋਂ ਬਾਈ ਗੈਪ ਗੂਪ ਹੋਰ ਆ, ਗੁੱਠਾਂ ਗੱਠਾਂ ਇੰਨੀਆਂ ਕੁ ਸ਼ਾਨਦਾਰ ਆ ਵੀ ਬਹੁਤ ਛੇ ਦੰਦ ਆ ਬਾਈ।
ਠੀਕ ਹੈ, ਲੈ ਚੱਲ ਬਾਈ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਸੀਂ ਦੇਖੋ।
ਚੱਲ ਪੁੱਤਰ।
ਚੰਗੇ ਢਾਂਚੇ ਦੀ ਹੈ, ਬਹੁਤ ਸੋਹਣੇ ਬੱਚੇ ਪਾਊਗੀ ਕਰਮਾਂ ਵਾਲੀ।
ਬਾਕੀ ਬਾਈ ਜਗਜੀਤ, ਅੱਜ ਹੁਣ ਜਿਹੜਾ ਮਾਰਕੀਟ ਦੇ ਰੇਟ ਨੇ ਉਹ ਸਾਰੇ ਸੱਜਣਾਂ ਨੂੰ ਪਤਾ ਹੀ ਅੱਜ ਕੱਲ। ਅੱਗੇ ਅੱਜ ਤੋਂ 2 ਮਹੀਨੇ ਪਹਿਲਾਂ ਤਾਂ ਬਹੁਤ ਸੱਜਣ ਕਹਿੰਦੇ ਬਾਈ ਰੇਟ ਰੇਟ, ਕਿਉਂਕਿ ਜਿਹੜੇ ਹੁਣ ਜਾਨਵਰ ਬਾਈ ਫਾਰਮ ਆਪਣੇ ਕਰਮ ਵਾਲੇ ਇੰਨੇ ਕੁ ਨਵੇਂ ਬਣੇ ਨੇ, ਇੰਨਾ ਇਦਾਂ ਦੇ ਸੱਜਣ ਵੀ ਆਉਂਦੇ ਨੇ ਵੀ ਜਿਹੜੇ ਹੁਣ ਮੰਨ ਲਾ ਤਿਆਰ ਹੋਈ ਜਾਂਦੇ ਨੇ ਫਾਰਮ ਵੀ, ਅਗਲਾ ਕਹਿੰਦਾ ਬਾਈ 10 ਲਈਏ 15 ਲਈਏ, ਤੁਹਾਡੇ ਕੋਲੋਂ ਲੈ ਕੇ ਜਾਵਾਂਗੇ।
ਠੀਕ ਹੈ, 2 ਨੰਬਰ ਵਾਲੀ ਤੋਰ ਦੇ ਬਾਈ।
ਇਹਦੇ ਵੱਛੀ ਦੇ ਬਾਈ 10 ਦਿਨ ਪਏ ਆ। ਦੁੱਧ ਕਰਮ ਵਾਲੀ ਦਾ ਦਿੱਤਾ ਹੋਇਆ ਇਹਦਾ ਵੀ ਮੰਨ ਕੇ ਵੀ ਤਕਰੀਬਨ ਬਾਈ 25 ਕਿਲੋ ਤੋਂ ਲੈ ਕੇ 30 ਕਿਲੋ ਦੇ ਲਮਸਮ ਵਾਲੀਆਂ ਵਹਿੜਾਂ ਖੜੀਆਂ ਨੇ। ਦੋ ਵਹਿੜਾਂ ਹੈਗੀਆਂ ਨੇ 40 ਤੋਂ ਪਲੱਸ ਵਾਲੀਆਂ।
ਠੀਕ ਹੈ।
ਨੇੜੋ ਨੇੜੇ ਪੁੱਤ।
ਕੀ ਕੀਮਤ ਰਹਿਣੀ ਹੈ ਬਾਈ ਪ੍ਰਦੀਪ?
ਬਾਈ ਵਾਜਬ ਰੇਟ ਜਮਾ। ਇਹ ਵਹਿੜਾਂ ਦੋ ਜੋੜਾ ਇਕੱਠਾ ਆਇਆ ਫਾਰਮ ਚੋਂ, ਵੀ ਮੰਨ ਕੇ ਜੇ ਆਪਾਂ ਜੋੜੇ ਦੀ ਉਹ ਕਰਾਂਗੇ, ਇਹ ਵੱਛੀ ਬਾਈ 1,20,000 ਰੁਪਏ ਦੀ ਆਪਾਂ ਦੇ ਦਿਆਂਗੇ।
ਠੀਕ ਹੈ। ਸੋ ਦੋਸਤੋ, ਇਹ ਇੱਕ 20 ਦੀ ਤੇ ਦੂਜੀ ਇੱਕ 30, 2.5 ਲੱਖ ਦੀਆਂ ਦੋ ਵਹਿੜਾਂ ਮਿਲ ਜਾਣਗੀਆਂ। ਬਾਕੀ ਮਾਣ ਤਾਨ ਹੋਊਗਾ ਇਹ ਭਰਾ ਦਾ, ਕੋਈ ਐ ਨਹੀਂ ਵੀ।
ਦੋ ਵਹਿੜਾਂ ਬਾਈ ਕੋਈ ਸੱਜਣ ਲੈਂਦਾ, ਆਪਾਂ ਪਹਿਲਾਂ ਵੀ ਕਹਿੰਦੇ ਹੁੰਨੇ ਆ ਵੀ ਉਹਦੀ ਪਹੁੰਚ ਕਰ ਦਾਂਗੇ।
ਠੀਕ ਹੈ। ਸੋ ਇਹ ਇਕੱਠੀਆਂ ਖਰੀਦ ਲਓਗੇ ਤਾਂ ਤੁਹਾਡੇ ਘਰ ਇਸੇ ਰੇਟ 'ਚ ਪਹੁੰਚ ਜਾਣਗੀਆਂ, ਕਿਰਾਇਆ ਬਾਈ ਪ੍ਰਦੀਪ ਦਾ।
ਬਾਕੀ ਬਾਈ ਕੁਆਲਿਟੀ ਵੀ ਬਹੁਤ ਆ, ਦੇਖ ਨਾ ਬਰੀਕ ਬਰੂਕ ਬਹੁਤ ਆ। ਬਾਕੀ ਨਵੀਆਂ ਵਹਿੜਾਂ ਨੇ ਬਾਈ, ਇੱਕ ਤਾਂ ਹੁੰਦੀਆਂ ਨੇ ਗਾਵਾਂ ਹਨਾ ਖੋਲਾ ਟਾਈਪ ਹੁੰਦੀਆਂ, ਵਹਿੜਾਂ ਨੇ ਬਾਈ ਪਹਿਲਾਂ ਵੀ ਬਹੁਤ ਸੋਹਣੇ ਫਾਰਮ ਚੋਂ ਆਈਆਂ ਹੋਈਆਂ ਨੇ, ਵੀ ਇੱਕ ਘਰੇਲੂ ਗਾਂ ਦਾ ਫਰਕ ਹੁੰਦਾ ਬਾਈ।
3 ਨੰਬਰ ਤੇ ਜਿਹੜੀ ਵਹਿੜ,
ਇਹ ਵੀ ਵੱਛੀ ਬਾਈ ਫਾਰਮ ਚੋਂ ਆਈ ਆ। ਦੁੱਧ ਆਪਾਂ ਪਹਿਲਾਂ ਵੀ ਦੱਸਿਆ ਬਾਈ ਵੀ ਢਾਂਚਾ ਇੱਕ ਤੋਂ ਇੱਕ ਗਾਂ ਹੀ ਦਿਖਾਵਾਂਗੇ, ਵੀ ਇਹ ਨਹੀਂ ਹੈਗਾ ਵੀ ਮੂਹਰੇ ਵਹਿੜ ਆਪਾਂ ਵਧੀਆ ਦਿਖਾ ਦਈਏ, ਪਿੱਛੋਂ ਜੇ ਕੁਛ ਹੋਰ ਦਿਖਾ ਦਈਏ। ਇਹ ਵੀ 6 ਦੰਦ ਆ ਬਾਈ।
ਠੀਕ ਹੈ। ਸੋ ਦੋਸਤੋ, ਤੋਰਦੇ ਆ ਮੈਟ ਦੇ ਉੱਤੇ, ਦੇਖੋ ਅਸੀਂ ਕੈਟ ਵਾਕ ਵਾਸਤੇ ਸਪੈਸ਼ਲ ਇਹਨਾਂ ਦਾ ਰੈਂਪ ਹੀ ਤਿਆਰ ਕਰ ਲਿਆ।
ਬਹੁਤ ਵਧੀਆ ਵੱਛੀ ਹੈ ਬਾਈ ਜਗਜੀਤ, 10 ਦਿਨ ਪੈਂਡਿੰਗ ਆ। ਅਡਰ ਕੁਆਲਿਟੀ ਦੁੱਧ ਦੀ ਇਹਦੀ ਵੀ ਰਿਪੋਰਟ ਬਾਈ ਮਾਲਕਾਂ ਨੇ 30 ਕਿਲੋ ਦੀ ਦਿੱਤੀ ਆ ਆਪਾਂ ਨੂੰ ਪਹਿਲਣ ਦੀ ਵੀ, ਪਰ ਆਪਾਂ ਕਹਿੰਦੇ ਆ ਵੀ ਆਪਣੇ ਨਾਲੋਂ ਸਾਰੇ ਸੱਜਣ ਸਿਆਣੇ ਆ ਵੀ ਉਹ ਕਿੰਨਾ ਲੈ ਸਕਦੇ ਨੇ।
ਸਹੀ।
ਵੀ ਤਸੱਲੀ ਕਰਿਓ।
ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹ ਵੀ ਵੱਛੀ 1,30,000 ਦੀ ਦੇ ਦਿਆਂਗੇ ਬਾਈ।
ਠੀਕ ਹੈ।
10 ਦਿਨ ਪਏ ਬਾਈ ਜਗਜੀਤ, ਰੋਕੇ ਪੁੱਤ ਮਾੜੀ ਇੱਕ ਮਿੰਟ। ਤੇ ਅਡਰ ਦੀਆਂ ਤਾਂ ਬਾਈ ਸਾਰੀਆਂ ਗਾਵਾਂ ਫਿਕਸ ਹਵਾਨੇ ਦੀਆਂ ਨੇ, ਅੱਗੋਂ ਪਿੱਛੋਂ ਹਲੇ ਕੋਈ ਇਹਨੂੰ ਸਵੈਲਿੰਗ ਨਹੀਂ, ਨਾੜਾਂ ਨੂੜਾਂ ਹੋਰ ਕਰਮ ਵਾਲੀ ਦੇ ਪਿੱਛੋਂ ਵੀ ਬਹੁਤ ਵਧੀਆ ਬਾਈ, ਜਿੰਨੀ ਤਿਆਰੀ ਕਰੂਗੀ ਐਨ ਫਿਟਨੈਸ ਵਾਲੀ ਕਰੂ।
ਸਹੀ।
ਥਣ ਸਾਰੀਆਂ ਦੇ ਮੁੱਠੀ ਮੁੱਠੀ ਵਾਲੇ।
ਲੈ ਚੱਲ ਬਾਈ। ਸੋ ਇਹ ਤੁਸੀਂ 3 ਨੰਬਰ ਦੇ ਉੱਤੇ ਗਾਂ ਦੇਖ ਰਹੇ ਹੋ, ਇਸ ਟਾਈਮ ਸਕਰੀਨ ਉੱਤੇ ਚੱਲ ਰਹੀ ਹੈ।
ਉਦਣ ਆਪਾਂ ਬਾਈ ਮੀਂਹ ਪੈਂਦੇ ਜੀ ਵੀਡੀਓ ਬਣਾ ਲਈ ਤੇ ਵਹਿੜਾ ਤਾਂ ਆਪਾਂ ਦੂਜੇ ਦਿਨ ਹੀ ਵੇਚਦੇ, ਬਹੁਤ ਸੱਜਣ ਨਾਰਾਜ਼ ਹੋ ਕੇ ਮੁੜੇ, ਕੋਈ ਕਹਿੰਦਾ ਯਾਰ ਅਸੀਂ ਏਡੀ ਦੂਰੋਂ ਆਏ ਸੀ।
ਅੱਛਾ।
ਬਾਕੀ ਆਪਾਂ ਕਹਿੰਦੇ ਬਾਈ ਕਿਉਂਕਿ ਜਾਨਵਰ ਆਪਣੇ ਕੋਲੇ ਰੂਟੀਨ 'ਚ ਹੀ ਹੁੰਦੇ ਆ, ਵੀ ਇਹ ਨਹੀਂ ਜੇ ਵਿਕ ਗਿਆ, ਇਹ ਨਹੀਂ ਪਤਾ ਸੁਬਾਹ ਨੂੰ 10 ਹੋਰ ਆ ਜਾਣਾ।
ਠੀਕ ਹੈ।
ਹਾਂ।
4 ਨੰਬਰ ਤੇ ਪ੍ਰਦੀਪ ਵੈੜ ਬਾਈ ਲਿਆਊਗਾ ਖੋਲ ਕੇ।
ਇਹ ਵੱਛੀ ਬਾਈ ਮੰਨ ਕੇ ਵੀ 27 28 ਕਿਲੋ ਦੁੱਧ ਦੀ ਰਿਪੋਰਟ ਆ ਤੇ ਬਹੁਤ ਵਧੀਆ। ਆਪਾਂ ਜਿਹੜੀ ਪਹਿਲਾਂ ਗੱਲ ਕਰੀ ਸੀ ਇੱਕ ਨੰਬਰ ਜਿਹੜੀ ਵਹਿੜ ਆ, ਇਹ ਇਕੱਠੀਆਂ ਇੱਕੇ ਫਾਰਮ ਦੀਆਂ ਵਹਿੜਾਂ ਨੇ ਬਾਈ।
ਠੀਕ ਹੈ।
ਬਹੁਤ ਸੋਹਣੀ ਅਡਰ ਕੁਆਲਿਟੀ ਦੀ ਵਹਿੜ ਆ ਬਾਈ।
ਛੇ ਦੰਦ ਆ ਇਹ ਬਾਈ, ਲੈ ਜੂਗੀ 15 ਦਿਨ।
ਠੀਕ ਹੈ। ਅੱਛਾ, ਕੀ ਇਹਦਾ ਕੀ ਭਾਅ ਰਹਿਣਾ?
ਇਹ ਦੇ ਦਾਂਗੇ 1.30 ਦੀ ਬਾਈ।
ਠੀਕ ਹੈ।
ਰੇਟ ਐ ਹੁੰਦਾ ਬਾਈ ਜਗਜੀਤ, ਜਦੋਂ ਜਾਨਵਰ ਦੇ ਕੋਲੇ ਕੋਈ ਵੀ ਸੱਜਣ ਆਉਂਦਾ ਹਨਾ, ਵੀ ਉਦੋਂ ਆ ਕੇ ਪਤਾ ਲੱਗਦਾ ਹਰ ਸੱਜਣ ਨੂੰ, ਕਿਉਂਕਿ ਬਾਈ ਜਾਨਵਰ ਦੇ ਹੀ ਪੈਸੇ ਲਿੱਤੇ ਜਾਣਗੇ, ਕਿਉਂਕਿ ਆਪਾਂ ਰੱਖਣੀਆਂ ਤਾਂ ਹੈ ਨਹੀਂ ਕਰਮ ਵਾਲੀਆਂ ਘਰੇ। ਤੇ ਇਹਦੇ ਵੀ ਬਾਈ ਜਗਜੀਤ ਨਾੜਾਂ ਨੂੜਾਂ ਹੋਰ ਬਹੁਤ ਵਧੀਆ ਵਹਿੜ ਆ। ਰੋਕੀ ਪੁੱਤ, ਭੱਜੂ ਬਹੁਤ ਇਹ ਵੀ।
ਕੋਈ ਨਹੀਂ, ਜਾਣ ਦੇ।
ਲੈ ਜਾ, ਲੈ ਜਾ। ਦੋ ਵੈੜਾਂ ਕੋਈ ਸੱਜਣ ਲੈਂਦਾ ਵਾ, ਪਹੁੰਚ ਕਰ ਦਾਂਗੇ। ਉਹ ਵੀ ਮੰਨ ਕੇ ਇਹ ਨਹੀਂ ਹੈਗਾ ਵੀ ਪਹੁੰਚ ਆਪਾਂ 200 ਕਿਲੋਮੀਟਰ ਦੇ ਦਾਇਰੇ ਤੱਕ ਕਰ ਸਕਦੇ ਹਾਂ।
ਠੀਕ ਹੈ।
ਕਈ ਵਾਰ ਹੁਣ ਕੋਈ ਸੱਜਣ ਹੋਵੇ 400 ਕਿਲੋਮੀਟਰ ਤੋਂ, ਉੱਥੇ ਨਹੀਂ ਆਪਾਂ ਕਰ ਸਕਦੇ।
400 ਵਾਲਾ ਜੇ ਤਿੰਨ ਲੈ ਲੂਗਾ?
ਹਾਂ, ਤਿੰਨ ਲੈ ਲਈਆਂ, ਚਾਰ ਲੈ ਲਈਆਂ, ਫਿਰ ਕਰ ਦਿਆਂਗੇ।
ਠੀਕ ਹੈ। ਜਿਹੜੀ ਲਾਸਟ ਉੱਤੇ ਗਾਂ ਬਾਈ?
ਬਾਈ ਉਹ ਸੂਈ ਆ ਤਾਜੀ ਤੇ ਮੇਲ ਨੂੰ ਉਹਨੇ ਜਨਮ ਦਿੱਤਾਗਾ। ਕੱਢੀਂ ਪੁੱਤ ਨੂੰ ਬਾਹਰ। ਵਿੱਚ ਬਾਈ, ਵਿੱਚ ਦਾ ਵੀਰ ਕਹਿੰਦੇ ਨੇ, ਬਹੁਤ ਸੱਜਣਾਂ ਦੇ ਐਂ ਫੋਨ ਆਉਂਦੇ ਨੇ, ਕਹਿੰਦੇ ਯਾਰ ਸਾਨੂੰ ਵਧੀਆ ਵਧੀਆ ਲੱਗਦਾ ਵੀ ਤੁਸੀਂ ਜਿਹੜੇ ਰੇਟ ਆ ਵੀ ਤੁਸੀਂ ਵੀਡੀਓ 'ਚ ਕਰ ਦਿੰਦੇ ਹੋ, ਵੀ ਚਾਹੇ 2 ਲੱਖ ਦੀ ਗਾਂ, ਚਾਹੇ ਲੱਖ ਰੁਪਏ ਦੀ ਗਾਂ, ਵੀ ਵਧੀਆ ਲੱਗਦਾ।
ਇਹ ਤਾਂ ਜਾਇਜ਼ ਗੱਲ ਆ, ਮਾਲਕ ਦੀ ਮਰਜ਼ੀ ਹੈ ਵੀ ਆਪਦੀ ਚੀਜ਼ ਦੀ ਕੀਮਤ ਕੀ ਮੰਗਦਾ।
ਅੱਗੇ ਲੈਣ ਵਾਲੇ ਦੀ ਵੀ ਇੱਛਾ ਬਾਈ ਵੀ ਆਪਾਂ ਕਿੰਨੇ ਪੈਸੇ ਲਾਉਣੇ ਆ।
ਸਹੀ ਹੈ।
ਹੌਲੀ। ਇਹ ਵੀ ਬਾਈ ਜਗਜੀਤ ਦੂਜਾ ਸੂਆ ਸੂਈ ਆ। ਵੀ ਇਹਦੀ ਜਿਹੜੀ ਪਿਛਲੇ ਸਾਲ ਦੀ ਦੁੱਧ ਦੀ ਰਿਪੋਰਟ ਆ ਬਾਈ, ਆਪਾਂ ਨੂੰ 24 ਕਿਲੋ ਦੀ ਦਿੱਤੀ ਆ, ਨਾ ਕਿ ਆਪਾਂ ਕਹੀਏ ਆਪਾਂ ਨੂੰ 30 ਦੀ ਜਾਂ 35 ਦੀ ਰਿਪੋਰਟ ਦਿੱਤੀ ਆ। ਘਰੇਲੂ ਘਰੋਂ ਪਰਚੇਜ ਹੋਈ ਆ।
ਠੀਕ ਹੈ।
ਫਾਰਮ ਦੀ ਵੈੜ ਨਹੀਂ ਹੈਗੀ।
ਠੀਕ ਹੈ।
ਤੇ ਦੁੱਧ ਦੀ ਉਮੀਦ ਇਹ ਆ ਵੀ ਇਹ 26-27 ਕਿਲੋ ਦੁੱਧ ਇਹ ਕਰਮ ਵਾਲੀ ਨਾਰਮਲ ਪਾ ਦੂਗੀ।
ਅੱਜ ਦਿਨ ਕਿੰਨੇ ਹੋ ਗਏ ਪ੍ਰਦੀਪ?
ਬਾਈ ਪਰਸੋਂ ਰਾਤ ਦੀ ਸੂਈ ਆ, ਖਾਲੀ ਹੁੰਦੀ ਹੁਣ ਮੰਨ ਲਾ ਵੀ 8 ਤੋਂ 9 ਕਿਲੋ ਬੋਲੇ ਦੀ ਸਟਾਰਟਿੰਗ ਹੈ ਇਹਦੀ।
ਡੰਗ ਦਾ?
ਹਾਂ ਬਈ, ਇੱਕ ਟਾਈਮ ਦਾ।
ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਵਾਜਬ 1,15,000 ਰੁਪਏ ਬਾਈ।
ਠੀਕ ਹੈ। ਇਹ ਤੋਂ ਅਗਲੀ ਵੈੜ ਤਾਂ ਮੈਨੂੰ ਲੱਗਦਾ ਤੋਰਨੀ ਔਖੀ ਹੋ ਜੂ ਪ੍ਰਦੀਪ।
ਬਾਈ ਉਹ ਤੋਰਨੀ ਨਹੀਂ ਹੈਗੀ।
ਹਾਂ।
ਇਹ ਆਪਣੇ ਇੱਥੇ ਸੁਨਾਮ ਬਹੁਤ ਵੀਰ ਜਾਣਦੇ ਆ, PDFA ਮੰਨ ਕੇ ਉਹਨਾਂ ਨਾਲ ਵਧੀਆ ਜੁੜੇ ਹੋਏ ਨੇ ਉਹ। ਭੰਗੂ ਆਪਣੇ ਬਾਈ ਸੁਨਾਮ ਸ਼ਹਿਰ 'ਚ, ਵੀ ਜਿਹੜੇ ਸੱਜਣ ਉਹਨੂੰ ਜਾਣਦੇ ਨੇ ਉਹਨਾਂ ਨੂੰ ਸਭ ਨੂੰ ਪਤਾ ਉਹਦੇ ਜਾਨਵਰਾਂ ਬਾਰੇ।
ਠੀਕ ਹੈ। ਠੀਕ ਹੈ।
ਇਹਨੇ ਬਾਈ ਪਹਿਲਣ ਵੱਛੀ ਨੇ 35-36 ਕਿਲੋ ਦੁੱਧ ਚਵਾਇਆ ਹੋਇਆ। ਥੋੜੀ ਦਿੱਕਤ ਬਹੁਤ ਕਰਦੀ ਆ।
ਠੀਕ ਹੈ।
ਉਹਦੇ ਵੀਰ ਕੋਲੇ ਜਿੰਨੀਆਂ ਵੀ ਵੈੜਾਂ ਨੇ ਬਾਈ ਵੱਡੇ ਸਟਰਕਚਰ ਦੀਆਂ ਨੇ।
ਠੀਕ ਹੈ।
ਕੋਈ ਸੱਜਣ ਨੇ ਪਰਚੇਜ ਕਰਨੀ ਪਹਿਲਾਂ ਉਹਦੇ ਨਾਲ ਗੱਲ ਵੀ ਕਰ ਲੇ, ਕਿਉਂਕਿ ਆਪਣੀ ਆਦਤ ਇਹ ਹੁੰਦੀ ਆ ਬਾਈ ਜੀ ਦਾ ਆਪਾਂ ਕੋਈ ਚੋਰੀ ਨਹੀਂ ਰੱਖਣੀ ਹੁੰਦੀ।
ਠੀਕ ਹੈ।
ਵੀ ਆਪਾਂ ਹੁਣ ਜਿਹੜੀ ਆਪਾਂ ਨੂੰ ਇਹਦੀ ਰਿਪੋਰਟ ਮਿਲੀ ਆ 35-36 ਕਿਲੋ ਦੁੱਧ ਪਹਿਲਣ ਦੀ ਰਿਪੋਰਟ ਆ, ਦੁੱਧ ਬਾਈ 40 ਤੋਂ ਇਹ ਪਲੱਸ ਟੱਚ ਕਰ ਜੂਗੀ ਐਤਕੀ।
ਠੀਕ ਹੈ। ਠੀਕ ਹੈ।
ਵੀ ਵੈੜ ਬਹੁਤ ਚੰਗੀ ਆ। ਇਹ ਬਾਈ ਵੱਛੀ ਆਪਾਂ 2,05,000 ਰੁਪਏ ਦੀ ਵੈੜ ਦੇਵਾਂਗੇ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ?
ਇਹ ਵੈੜ ਵੀ ਬਾਈ 10 ਦਿਨ ਰਹਿ ਗਏ, ਤੋਰ ਬਾਈ ਇਹਨੂੰ।
10 ਦਿਨ ਬਾਕੀ ਹੈ।
10 ਦਿਨ ਬਾਕੀ ਹੈ ਬਾਈ। ਦੁੱਧ ਮੰਨ ਕੇ ਵੀ ਨਾਰਮਲ 30 ਕਿਲੋ ਦੁੱਧ ਇਹ ਪਾ ਦੂਗੀ।
ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਇਹ ਵੈੜ ਵੀ ਆਪਾਂ 1,30,000 ਰੁਪਏ ਦੀ ਦੇ ਦਿਆਂਗੇ। ਵੇਖਣ ਲਾਇਕ ਚੀਜ਼ ਆ ਬਾਈ ਜੀ। ਦੇਖ ਜਿਹਨੇ ਵੀ ਖਰੀਦਣੀ ਆ ਤਸੱਲੀ ਤਾਂ ਹਰ ਸੱਜਣ ਆਪਾਂ ਕਹਿੰਦੇ ਆਪਣੀ ਕਰੋ ਹਨਾ। ਬਹੁਤ ਸੱਜਣਾਂ ਦੇ ਫੋਨ ਆਉਂਦੇ ਨੇ, ਆਨਲਾਈਨ ਬਹੁਤ ਮੰਗਵਾਉਂਦੇ ਨੇ, ਪਰ ਆਪਾਂ ਕਹਿੰਦੇ ਵੀਰੇ ਕੋਲੇ ਆ ਜਾਓ।
ਸਹੀ ਹੈ।
ਹੌਲੀ ਹੌਲੀ। ਬਰੀਡ ਕੁਆਲਿਟੀ 28 ਨੰਬਰ ਟੈਗ ਹੈ ਇਹਦਾ। ਤੇ ਗੁੱਠਾਂ ਗੱਠਾਂ ਹੋਰ ਸਾਰੇ ਪਾਸੋਂ ਕਹਿਣ ਦਾ ਮਤਲਬ ਵੀਰੇ ਜੈਨੂਅਨ ਵੈੜ ਆ।
ਬੰਦ ਹੈ ਬਈ।
ਇਹ ਤੋਂ ਬਾਅਦ ਚ ਜਿਹੜੀ ਗਾਂ ਖੜੀ
ਇਹ ਵੀ ਆਪਣੇ ਖਾਸ ਸੱਜਣ ਤੋਂ ਲਈ ਆ, ਸੰਦੀਪ ਦੀ ਘਰ ਦੀ ਵੈੜ ਆ ਵੀਰੇ, ਸੰਧੂ ਵਾਲੇ ਦੀ।
ਅੱਛਾ।
ਵੀ ਇਹ ਨਹੀਂ ਹੁੰਦਾ ਵੀ ਆਪਾਂ ਕਈ ਵਾਰ ਵੀਰ ਸੱਜਣ ਕੋਈ ਕਹਿ ਦਿੰਦਾ ਹਨਾ ਵੀ ਆਪਾਂ ਕੋਈ ਪਰਦੇ ਚੋਰੀ ਨਾਲ ਜਾਨਵਰ ਸੇਲ ਨਹੀਂ ਕਰਨਾ। ਤੇ ਇਹਦੀ ਵੀ ਬਾਈ ਦੁੱਧ ਦੀ ਰਿਪੋਰਟ ਉਹਨੇ ਜਿਹੜੀ ਦਿੱਤੀ ਹੈ 37 ਕਿਲੋ ਦੁੱਧ, ਉਹ ਕਹਿੰਦਾ ਵੀ ਆਪਣਾ ਚੁਆਇਆ ਹੋਇਆਗਾ ਘਰੇ ਫਾਰਮ 'ਚ। ਤੇ ਹੁਣ ਵੀ 35 36 ਮੰਨ ਕੇ ਜਿਹੜਾ ਮਰਜ਼ੀ ਸੱਜਣ ਇਹਨੂੰ ਪਰਚੇਜ ਕਰ ਲੇ।
ਕੀ ਭਾਅ ਰਹੂਗਾ?
ਇਹਦਾ ਬਾਈ ਵਾਜਬ ਰੇਟ 1,45,000 ਦੀ ਵੈੜ ਦੇ ਦਾਂਗੇ। ਹੁਣ ਬਾਈ ਦੇਖ ਲੈ, ਇਹ ਵੈੜ ਵੀ ਹੁਣ ਆਪਾਂ ਨਾਮ ਵੀ ਬੰਦਿਆਂ ਦੇ ਸੱਜਣਾਂ ਦੇ ਲਏ ਤੇ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਅਗਲਾ ਕਹੂ ਯਾਰ ਪਤਾ ਨਹੀਂ ਕੋਈ 50,000, 20,000, 10,000 ਰੁਪਏ ਵੀ ਕਮਾਈ ਵਾਲਾ ਕੰਮ ਨਹੀਂ।
ਠੀਕ ਹੈ।
ਬਹੁਤ ਸੋਹਣਾ ਬਾਈ ਚੀਪਾ ਮਾਰਦੀ ਆ, 10 ਤੋਂ 15 ਦਿਨ ਇਹਦੇ ਮੰਨ ਕੇ ਹਲੇ ਪੈਂਡਿੰਗ ਆ।
ਠੀਕ ਹੈ।
ਮੋੜ ਲਾ ਪੁੱਤ।
ਸੰਦੀਪ ਸੰਧੂ ਕਲਾਂ ਵਾਲਾ ਬਾਈ।
ਹਾਂ, ਸਾਰਾ ਰਿਕਾਰਡ ਆ ਬਾਈ ਇਹਦਾ।
ਠੀਕ ਹੈ।
ਮੇਨ ਗੱਲ ਤਾਂ ਬਾਈ ਜੀ ਤਾਂ ਆਪਾਂ ਤਾਂ ਹਰ ਸੱਜਣ ਨੂੰ ਹੀ ਕਹਿੰਦੇ, ਚਾਹੇ ਮੱਝ ਲੈ ਲਓ ਚਾਹੇ ਗਾਂ ਲੈ ਲਓ, ਵੀ ਜਿਹੜਾ ਵੀ ਜਾਨਵਰ ਆਪਾਂ ਪਰਚੇਜ ਕਰਨਾ ਨਸਲ ਤੇ ਬਰੀਡ ਵਾਲਾ ਜਾਨਵਰ ਲਓ ਵੀ ਜਿਹਦੇ ਨਾਲ।
ਪ੍ਰਦੀਪ, ਇਦੂੰ ਅਗਲੀਆਂ ਚੋਂ ਹਾਂ, ਉਹ ਤਿਆਰ ਜੀ ਥੋੜੀ ਦਿਸਦੀ ਹੈ, ਤੋਰ ਲਾਂਗੇ।
ਆਪਾਂ ਵੀ ਖੜੀਆਂ ਦੀ ਡਿਟੇਲ ਦੇ ਦਿੰਦੇ ਆ।
ਇਹਦੀ ਡਿਟੇਲ ਖੜੀ ਦੀ ਦੱਸਦੀ ਜਿਹੜੀ ਆ।
ਬਾਈ ਇਹ ਵੈੜ ਨੇ 32 ਕਿਲੋ ਦੁੱਧ ਦਿੱਤਾ ਹੋਇਆ। ਆਪਣੇ ਵਧੀਆ ਫਾਰਮ ਚੋਂ ਆਈ ਇਹ ਵੈੜ।
ਦਿਨ ਕਿੰਨੇ ਲੈ ਜੂਗੀ?
ਦਿਨ ਬਾਈ ਇਹਦੇ 10 ਤੋਂ 15 ਪਏ ਨੇ।
ਠੀਕ ਹੈ। ਕੀ ਭਾਅ ਚ ਦੇ ਦਾਂਗੇ?
ਤੇ ਵਧੀਆ ਮੰਨ ਕੇ ਹੱਥੀ ਚੁਆਈ ਵਾਲਾ ਥਣ ਆ। 32 33 ਕਿਲੋ ਦੁੱਧ ਜਿਹੜਾ ਨਾਰਮਲ ਚੁਆਇਆ ਹੋਏ ਨੇ। ਇਹਦਾ ਵਾਜਬ ਰੇਟ ਬਾਈ 1,07,000 ਦੀ ਵੈੜ ਦੇ ਦਿਆਂਗੇ।
ਕੀ ਭਾਅ ਚ? 1.7 ਦੀ।
ਹਾਂ।
ਠੀਕ ਹੈ ਦੋਸਤੋ, ਹਵਾਨਾ ਸੋਹਣਾ ਮਾਰਦੇ ਨੇ।
ਜਿਵੇਂ ਆਪਾਂ ਕਹਿੰਦੇ ਗਰਲੈਂਡੋ ਚ ਟੱਚ ਆ।
ਠੀਕ ਹੈ।
ਥਣ ਇਹਦਾ ਬਹੁਤ ਸੋਹਣਾ ਮੁੱਠੀ ਵਾਲਾ। ਤੇ ਅੱਗੇ ਵੀਰੇ ਹਾਈਟ ਹੂਟ ਵੀ ਬਹੁਤ ਸੋਹਣੀ ਆ।
ਠੀਕ ਹੈ, ਇਹਦੇ ਨਾਲ ਵੈੜ ਖੜੀ ਹੈ।
ਇਹ ਬੱਚੀ ਦੀ ਬਾਈ ਪਿਛਲੇ ਸਾਲ ਦੀ ਆਪਣੇ ਕੋਲੇ ਫੋਟੋ ਵੀ ਪਈ ਆ ਵੀ ਜਿੱਥੋਂ ਆਈ ਵੀਰੇ ਘਰੋਂ ਆ, ਫਾਰਮ ਦੀ ਵੈੜ ਨਹੀਂ ਹੈਗੀ। ਕਈ ਵਾਰ ਇਹ ਹੁੰਦਾ ਵੀ ਆਪਾਂ ਕਹਿੰਦੇ ਫਾਰਮ ਦੀ, ਦੁੱਧ ਦੀ ਵੀ 28 29 ਕਿਲੋ ਦੀ ਰਿਪੋਰਟ ਆ। ਤੇ ਇਹ ਵੈੜ ਬਾਈ 1,35,000 ਰੁਪਏ ਦੀ ਆਪਾਂ ਪਹੁੰਚ ਕਰ ਦਾਂਗੇ, ਕੋਈ ਮਰਜ਼ੀ ਸੱਜਣ ਲੈ ਲੇ।
ਠੀਕ ਹੈ, ਇਹ ਤੋਂ ਅੱਗੇ ਬਾਈ ਜਿਹੜੀ ਗਾਂ ਖੜੀ।
ਜਿਹੜੀ ਇਹ ਵੈੜ ਆ ਬਾਈ, ਇਹ ਵੀ ਥੋੜੀ ਜਿਹੀ ਹਲੇ ਕੱਚੀ ਆ, ਇਹ ਵੈੜ ਦੇ ਦਾਂਗੇ ਬਾਈ 90,000 ਦੀ।
90,000।
ਹਾਂ, ਦੁੱਧ ਮੰਨ ਕੇ 25 ਤੋਂ ਪਲੱਸ 30 ਕਿਲੋ ਦੇ ਵਿੱਚ ਪਾ ਦੂਗੀ।
ਠੀਕ ਹੈ, ਇਹ ਤੋਂ ਅੱਗੇ ਬਾਈ।
ਅੱਗੇ ਬਾਈ ਜਿਹੜੀ ਇਹ ਵੈੜ ਆ, ਦੁੱਧ ਇਹਨੇ ਬਹੁਤ ਸੋਹਣਾ ਦਿੱਤਾ ਕਰਮ ਵਾਲੀ ਨੇ, ਥੋੜੇ ਕੱਚੀ ਹੈਗੀ ਆ ਵੀ 20 ਦਿਨਾਂ ਦੀ।
ਕੀ ਭਾਅ ਰਹੂਗਾ ਇਹਦਾ?
ਭਾਅ ਬਾਈ ਦੇ ਦਾਂਗੇ 1.5 ਦੀ ਇਹ।
ਜਿਹੜੀ ਜਰਸੀ ਖੋਲ ਲਈ ਆਪਾਂ।
30 ਕਿਲੋ ਦੁੱਧ ਦਿੱਤਾ ਹੈ ਬਾਈ ਇਹਦਾ। ਤੋਰੇ ਨੂੰ
ਜਰਸੀ ਦੋਸਤੋ ਤੋਰ ਕੇ ਦਿਖਾਉਣੀ ਆ, ਤਿਆਰ ਚੰਗੀ ਆ ਬਾਈ, ਉਧਰਲੇ ਪਾਸੋਂ ਤੋਰ ਲਈ ਭਾਵੇਂ।
ਉਧਰ ਹੀ ਤੋਰ ਲਈ ਪਤਾ ਹੈ।
ਡਿਟੇਲ ਕੀ ਹੈ ਇਹਦੀ ਪ੍ਰਦੀਪ?
ਡਿਟੇਲ ਬਾਈ 24-25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਇਹਨੂੰ ਪਰਚੇਜ ਕਰ ਲੇ। ਹੁਣ ਬਾਈ ਐ ਹੁੰਦਾ, ਮੰਨ ਲੈ ਜਿਹੜੇ ਵੀਰ ਦੇ ਘਰੋਂ ਇਹ ਵਹਿੜ ਆਈ ਆ, ਉਹ ਆਪਣੀ ਵੀਡੀਓ ਜਦੋਂ ਦੇਖੂ ਆਖੂ ਵੀ ਵਹਿੜ ਵਿਕਦੀ ਵਿਕਦੀ ਕਿੱਥੇ ਵਗ ਗਈ।
ਦਿਨ ਕਿੰਨੇ ਲੱਗੇ?
ਇਹ ਮੰਨ ਲੈ ਇਦੋਂ ਪਹਿਲਾਂ ਦੋ ਆਪਣੇ ਵਪਾਰੀਆਂ ਦੇ ਘਰੋਂ ਘੁੰਮ ਕੇ ਆਈ, ਆਪਾਂ ਨੂੰ ਚੰਗੀ ਲੱਗੀ, ਆਪਾਂ ਇਹ ਲੈ ਲਈ।
ਠੀਕ ਹੈ।
ਹਾਂ, ਦੁੱਧ ਵਾਲੀ ਵਹਿੜ ਆ ਵੀ ਬਹੁਤ ਸੋਹਣੀ।
ਕੀ ਭਾਅ ਦੀ ਦੇ ਦਿਆਂਗੇ ਇਹ?
1.5 ਦੀ ਵਹਿੜ ਦੇ ਦਿਆਂਗੇ ਬਾਈ। ਇੱਥੇ ਰੋਕ ਲਈ ਪੁੱਤ ਮਾੜਾ ਜਿਹਾ ਇਹਨੂੰ। ਵੀ ਵਧੀਆ ਵਹਿੜ ਆ ਬਾਈ, ਵੀ ਸਾਰੇ ਚਾਰੇ ਪੱਲਿਆਂ ਦੀ ਪੂਰੀ ਆ।
ਠੀਕ ਹੈ, ਲੈ ਚੱਲ ਬਾਈ ਉਧਰ।
ਲੈ ਜਾ ਉਧਰ ਨੂੰ। ਬਾਡੀ ਸਟਰਕਚਰ ਵੀ ਵਧੀਆ, 10 ਦਿਨ 12 ਦਿਨ ਬਾਈ ਇਹ ਨਾਰਮਲ ਲਊਗੀ, 24-25 ਕਿਲੋ ਦੁੱਧ ਇਹਨੇ ਪਾਈ ਜਾਣਾ।
ਠੀਕ ਹੈ।
ਢਾਂਚਾ ਹੋਰ ਸਾਰੇ ਪੱਖਾਂ ਤੋਂ ਪੂਰੀ ਆ।
ਸੋ ਦੋਸਤੋ, ਇਹ ਜਰਸੀ, ਜਰਸੀ ਇੱਕ ਹੀ ਸੀ ਮੇਰੇ ਖਿਆਲ ਅੱਜ ਇੱਥੇ ਨਾ?
ਹਾਂ, ਇੱਕੋ ਹੀ ਆ ਬਾਈ। ਅੱਗੇ ਜਿਹੜੀ ਆਹ ਵੈੜ ਆ ਬਾਈ, ਇਹ ਵੀ ਆਪਾਂ ਮੰਨ ਕੇ ਦੁੱਧ ਬਹੁਤ ਸੋਹਣਾ ਦਿੱਤਾ ਹੋਇਆਗਾ, 32-33 ਕਿਲੋ ਦੁੱਧ ਇਹਦਾ ਚਵਾਇਆ ਹੋਇਆ ਵੈੜ ਦਾ। ਤੋਰ ਦੇ ਪੁੱਤ ਮਾੜੀ ਇੱਕ ਵਾਰੀ। ਤੇ ਇਹ ਵੈੜ ਬਾਈ ਆਪਾਂ 85,000 ਰੁਪਏ ਦੀ ਦੇ ਦਿਆਂਗੇ।
ਠੀਕ ਹੈ।
ਵੀ ਭਾਅ ਕਹਿਣ ਦਾ ਮਤਲਬ ਬਾਈ ਸਾਰੇ ਹੀ ਹੈਗੇ ਨੇ 80-85 ਤੋਂ ਸਟਾਰਟ ਹੋ ਕੇ। ਕੁਛ ਗਾਵਾਂ ਆਪਾਂ ਬਾਈ ਕੱਢੀਆਂ ਨਹੀਂ ਅੰਦਰੋਂ ਕਿਉਂਕਿ ਜਗ੍ਹਾ ਕਰਕੇ ਔਖਾ ਸੀ ਨਾ। ਤੇ ਜਿਵੇਂ ਵੀ ਕੋਈ ਵੀ ਸੱਜਣ ਜਿਵੇਂ ਹੁਣ ਇਹਨੂੰ ਬਾਈ ਪਰਚੇਜ ਕਰਦਾ, ਵਧੀਆ ਵੈੜ ਆ। ਵੀ 15 ਦਿਨ ਬਸ ਇੰਨਾ ਜ਼ਰੂਰ ਆ ਵੀ ਸਾਂਭਣੀ ਪੈਣੀ ਆ।
ਠੀਕ ਹੈ, ਕਮਾਲ ਆ ਬਈ। ਸੋ ਇਸ ਗਾਂ ਤੋਂ ਬਾਅਦ ਚ ਤੁਹਾਨੂੰ ਦਿਖਾਵਾਂਗੇ ਦੋਸਤੋ ਕੁਛ ਹੀਫਰ ਜਿਹੜੀਆਂ ਗੱਭਣ ਹੈ, ਕੁਛ ਵਹਿੜਾਂ ਗੱਭਣ ਹੈ, ਅਲੱਗ ਖੁੱਲੀਆਂ ਛੱਡੀਆਂ ਹੋਈਆਂ, ਉਹ ਤੁਹਾਨੂੰ ਦਿਖਾਉਣੇ ਆ। ਉਧਰਲੇ ਪਾਸੇ ਚੱਲਦੇ ਆ। ਪ੍ਰਦੀਪ ਬਾਈ, ਇਹ ਜਿਹੜੀਆਂ ਹੀਫਰ ਫਿਰਦੀਆਂ ਇੱਥੇ?
ਬਈ ਸਾਰੀਆਂ ਫਾਰਮ ਚੋਂ ਪਰਚੇਜ ਕੀਤੀਆਂ ਨੇ। ਤੇ ਬਹੁਤ ਸੋਹਣੇ ਰਿਕਾਰਡ ਵਾਲੀਆਂ, ਜਿਵੇਂ ਵੀ ਕੋਈ ਸੱਜਣ ਅੱਜ ਨਵਾਂ ਕੰਮ ਸਟਾਰਟ ਕਰਦਾ, ਜਿਹਨੇ ਮੰਨ ਲਾ ਵੀ ਅੱਜ ਲਿਜਾ ਕੇ ਕੇਰਾਂ ਇਹ ਫਾਰਮ 'ਚ ਵਾੜਤੀਆਂ, ਮੁੜ ਕੇ ਆਇਆ ਬਾਈ ਵੀ ਕਈ ਸਾਲ ਮੰਨ 7-8 ਸਾਲ ਕੋਈ ਜਾਨਵਰ ਚੇਂਜ ਕਰਨ ਦੀ ਜ਼ਰੂਰਤ ਨਹੀਂ ਪੈਣੀ।
ਠੀਕ ਹੈ।
ਸਾਰੀਆਂ ਦੇ ਬਾਈ ਰਿਕਾਰਡ ਆ, ਇੱਕ ਵੱਛੀ ਦੇ ਨਹੀਂ ਸੈਕਸਡ ਸੀਮਨ, ਬਾਕੀ ਸਾਰੀਆਂ ਵੱਛੀਆਂ ਸੈਕਸਡ ਸੀਮਨ ਤੋਂ ਗੱਭਣ ਨੇ।
ਠੀਕ ਹੈ।
ਇੱਕ ਵੱਛੀ ਮੰਨ ਕੇ ਬਿਨਾਂ ਸੈਕਸਡ ਸੀਮਨ ਦੀ ਆ, ਇੱਕ ਉਹ ਬਾਹਰ ਆ ਰਹੀਆਂ ਨੇ ਦੋ ਵੱਛੀਆਂ ਉਧਰ ਪਰੇ ਹੋਰ ਨੇ।
ਉਹ ਵੀ ਦਿਖਾ ਦਿਆਂਗੇ, ਇਹ ਫਿਰਦੀਆਂ। ਅੱਛਾ, ਕੀਮਤ ਇਹਨਾਂ ਦੀ ਅੰਦਾਜ਼ਨ?
ਕੀਮਤ ਬਾਈ ਇਦਾਂ ਗੀ ਵੀ ਦੇਖ ਕੋਈ ਇਕੱਠੀਆਂ ਪਰਚੇਜ ਕਰਦਾ ਸੱਜਣ ਤਾਂ ਆਪਾਂ ਉਦਾਂ ਦਾ ਰੇਟ ਕਰ ਲਿਆਂਗੇ, ਜੇ ਵੀਰੇ ਕੋਈ ਛਾਂਟ ਕੇ ਲਊਗਾ ਤਾਂ ਆਪਾਂ ਨੂੰ ਪਤਾ ਵੀ ਫਿਰ ਉਦਾਂ ਦਾ ਰੇਟ ਹੋਣਾ।
ਠੀਕ ਹੈ।
ਤੇ ਇਹਨਾਂ ਦੇ ਵਿੱਚ ਬਾਈ ਇੱਕ ਵੱਛੀ ਚਾਰ ਦੰਦ ਆ, ਬਾਕੀ ਦੋ ਦੋ ਦੰਦ ਵੱਛੀਆਂ ਨੇ ਵਿੱਚ। ਜਿਵੇਂ ਆਹ ਵੱਛੀ ਆ ਬਾਈ, ਇਹਦਾ ਮਹੀਨਾ ਹੀ ਰਹਿ ਗਿਆ।
ਠੀਕ ਹੈ।
ਇੱਕ ਵੱਛੀ ਹੋਰ ਆ, ਉਹਦਾ ਵੀ ਮਹੀਨਾ ਰਹਿ ਗਿਆ। ਬਾਕੀ ਬਾਈ ਵੱਡੇ ਵਧੀਆ ਸਟਰਕਚਰ ਦੀਆਂ ਵੱਛੀਆਂ ਨੇ, ਵੀ ਇਹ ਨਹੀਂ ਵੀ ਜਿੱਦਾਂ ਹਲਕੇ ਹੁੰਦੀਆਂ। ਆਹ ਵੱਛੀ ਆ ਜਿੱਦਾਂ, ਇਹਦਾ ਮੰਨ ਕੇ ਇੱਕ ਇਹ ਹੈਗੀ ਆ ਆਪ ਉਹਦੀ ਆ, ਆਕਾਸ਼ਦੀਪ ਦੀ ਆ।
ਠੀਕ ਹੈ।
ਤੇ ਅੱਗੇ ਇਹ ਪਾਈਪਰ ਤੋਂ ਗੱਭਣ ਆ।
ਠੀਕ ਹੈ।
ਕਹਿਣ ਦਾ ਮਤਲਬ ਬਾਈ ਕੁੱਲ ਮਿਲਾ ਕੇ ਸਾਰੇ ਜਾਨਵਰਾਂ ਦਾ ਰਿਕਾਰਡ ਹੈਗਾ। ਜਿੱਦਾਂ ਆ ਗਈ ਵੱਛੀ, ਕੋਈ ਵੀ ਵੱਛੀ ਇਹਨਾਂ 'ਚ ਇਦਾਂ ਦੀ ਨਹੀਂ ਹੈਗੀ ਵੀ ਆਪਾਂ ਕਹਿ ਦਾਂਗੇ ਵੀ ਕੋਈ ਨਾਰਮਲ ਜਾਂ ਹਲਕੀ, ਜਾਂ ਕਈ ਵਾਰ ਇਹ ਹੁੰਦਾ ਵੀ ਆਪਾਂ ਪੁੱਠਾ ਬਣਾ ਲੈਂਦੇ ਆ ਜਾਨਵਰਾਂ ਦਾ, ਹਨਾ, ਵੀ ਹਲਕਾ ਜਾਨਵਰ ਵਿੱਚ ਦੂਜਾ ਪਾ ਲੈਂਦੇ ਆ।
ਹਾਂ,
ਇਹ ਸਾਰੀਆਂ ਟਿਪ ਟੌਪ ਨੇ।
ਠੀਕ ਹੈ। ਸੋ ਇਹ ਦੱਸੋ ਕੁਛ ਹੀਫਰ ਸੀਗੀਆਂ ਤੇ ਬਾਕੀ ਗਾਵਾਂ ਤੁਹਾਨੂੰ ਦਿਖਾਤੀਆਂ। ਸੋ ਨਗ ਬਹੁਤ ਸੀਗੇ ਅੱਜ ਦੀ ਵੀਡੀਓ ਦੇ।
ਅੱਗੇ ਜਿਵੇਂ ਆ ਗਈ ਬਾਈ ਬੱਚੀ।
ਇੱਕ ਵੈੜ ਦਿਖਾ ਦਈਏ ਤੁਹਾਨੂੰ, ਜ਼ਿਆਦਾ ਵਾਈਟ ਰੰਗ ਚ ਹੈ, ਬਹੁਤ ਸੋਹਣੀ ਵੈੜ ਹੈ।
ਇਹ ਵੱਛੀ ਬਾਈ ਚਾਰ ਦੰਦ।
ਠੀਕ ਹੈ, ਇਹ ਚਾਰ ਦੰਦ।
ਕਿਉਂ ਐ ਹੁੰਦਾ ਬਾਈ, ਐਡੀ ਦੂਰੋਂ ਸੱਜਣ ਆਉਂਦਾ, ਮਾਣ ਇੱਜ਼ਤ ਨਾਲ ਵੀ ਆਪਾਂ ਜਿਹੜੀ ਵੀ ਡਿਟੇਲ ਆ ਉਹ ਆਪਾਂ ਸਾਰੀ ਇਹਨਾਂ ਦੀ ਫਾਰਮ ਦੀ ਲਿਖਤੀ ਰਿਕਾਰਡ ਦੀਆਂ ਨੇ। ਇੱਕ ਵੱਛੀ ਬਿਨਾਂ ਸੈਕਸਡ ਸੀਮਨ ਤੋਂ, ਬਾਕੀ ਸੈਕਸਡ ਤੋਂ ਗੱਭਣ ਨੇ।
ਠੀਕ ਹੈ। ਸੋ ਦੋਸਤੋ ਸਹੀ ਹੈ।
ਵੱਡੀ ਹਾਈਟ ਦੀਆਂ ਨੇ ਬਾਈ। ਹਾਂ।
ਸੋ ਇਹ ਕੁਛ ਹੀਫਰ ਵਿਕਾਊ ਸੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।